ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਤੇ ਅੱਜ ਦੇ ਵਲੋਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਅੱਜ ਆਪਣਾ ਜਿਹੜਾ ਕੀ ਆ Stall ਆ ਥੋੜਾ ਲੇਟ ਲੱਗਿਆ, ਕਿਉਂਕਿ ਕੰਮ ਕਰਦੇ ਕਰਦੇ ਅਸੀਂ ਥੋੜਾ ਲੇਟ ਹੋ ਗਏ ਸੀਗੇ ਤੇ ਹੁਣ ਹੀ ਲਾਇਆ ਆ। ਤੇ ਵੈਸੇ ਵੀ ਅਸੀਂ ਆਪਣੀ ਜਿਹੜੀ ਟਾਈਮਿੰਗ ਆ ਥੋੜੀ ਚੇਂਜ ਕਰ ਦੇਣੀ ਆ, ਤੇ ਆਪਾਂ ਹੁਣ 6 ਤੋਂ 7 ਦੇ ਵਿੱਚ ਵਿੱਚ ਆਇਆ ਕਰਨਾ ਆ ਤੇ ਰਾਤੀ ਅਸੀਂ 10 ਤੋਂ 11 ਦੇ ਵਿੱਚ ਵਿੱਚ ਰਿਹਾ ਕਰਾਂਗੇ। ਤੇ ਬਾਕੀ ਆਪਣਾ ਜਿਹੜਾ Stall ਆ ਲੱਗ ਚੁੱਕਿਆ ਆ ਤੇ ਅੱਜ ਅਸੀਂ ਆਪਣੇ Stall ਦੇ ਵਿੱਚ ਲੈ ਕੇ ਆਏ ਆ French fries, Kurkure, momos, spring roll, simple roll, burger. ਤੇ ਗਾਇਸ, ਇੱਧਰ ਆਪਣੇ ਆ ਗਏ ਮੋਮੋਸ ਤੇ ਆ ਇੱਧਰ ਸਾਨੂੰ ਇੱਕ ਪਲੇਟ ਆਈ ਸੀ ਕਰੰਚੀ ਰੋਲ ਦਾ, ਉਹ ਅਸੀਂ ਫਰਾਈ ਕਰਕੇ ਪਾਰਸਲ ਕਰਕੇ ਦੇਵਾਂਗੇ ਕਸਟਮਰ ਨੂੰ। ਤੇ ਗਾਇਸ, ਪਹਿਲਾਂ ਮੀਂਹ ਆ ਗਿਆ ਸੀ ਤਾਂ ਅਸੀਂ ਜਲਦੀ ਜਲਦੀ ਛਤਰੀ ਲਗਾ ਲਈ। ਵੈਸੇ ਤਾਂ ਅਸੀਂ ਡੇਲੀ ਲਗਾਉਂਦੇ ਆ ਤੇ ਅੱਜ ਥੋੜਾ ਜਲਦੀ ਲਗਾ ਲਈ ਤੇ ਬਾਰਿਸ਼ ਹੁਣ ਹਟ ਗਈ ਆ ਤੇ ਗਰਮੀ ਗਰਮੀ ਜਿਹੀ ਹੋ ਗਈ ਆ, ਪਸੀਨਾ ਆਈ ਜਾਂਦਾ ਬਸ। ਤੇ ਗਾਇਸ, ਇੱਧਰ ਅਸੀਂ ਆਪਣੇ ਜਿਹੜੇ ਰੋਲ ਆ ਉਹ ਤਲਦੇ ਪਏ ਆ। ਇੱਧਰ ਜਿਹੜੇ ਅਸੀਂ ਸਿੰਪਲ ਰੋਲ ਆ ਉਹ ਤਲ ਤਲ ਕੇ ਰੱਖੀ ਜਾਂਦੇ ਤਾਂ ਕਿ ਬਾਅਦ ਵਿੱਚ ਜਲਦੀ ਜਲਦੀ ਇਹ ਫਰਾਈ ਹੋ ਜਾਣ ਤੇ ਨਾਲ ਕੁਰਕੁਰੇ ਜਿਹੇ ਬਣ ਜਾਣ।
ਪਾਣੀ ਲਿਆ ਦੇ ਪੁੱਤ।
ਰੋਲ ਆ ਫਰਾਈ ਹੋ ਗਿਆ ਤੇ ਹੁਣ ਇਹਨੂੰ ਕੱਟ ਕਰਾਂਗੇ ਅਸੀਂ। ਅਮਾ, ਕੱਟ ਕਰ ਦੋ। ਕੀ ਕਰਨਾ? ਇੱਕ ਕਰਨਾ ਨਾ, ਆ ਕਰ ਦਿੰਨੀ ਮੈਂ। ਤੇ ਗਾਇਸ, ਇੱਧਰ ਅਸੀਂ ਇੱਕ ਪਲੇਟ, ਉਹ ਸੌਰੀ, ਇੱਕ ਪੀਸ ਪਾਤਾ ਸਿੰਪਲ ਰੋਲ ਦਾ। ਇਹ ਜੇ ਨਾ ਫਰਾਈ ਕਰੋ ਨਾ, ਇੱਦਾਂ ਟੁੱਟਣ ਲੱਗ ਜਾਂਦੇ ਆ। ਦਿਖਾਈ, ਦਿਖਾਈ ਬ੍ਰੋ, ਕਿੱਧਰ ਧਿਆਨ ਆ? ਜੇ ਫਰਾਈ ਨਾ ਕਰੀਏ ਤਾਂ ਇੱਦਾਂ ਲਾਈਨਾਂ ਜਿਹੀਆਂ ਹੋ ਜਾਂਦੀਆਂ, ਟੁੱਟ ਜਾਂਦੇ ਆ, ਇਸ ਕਰਕੇ ਬੜੇ ਖਰਾਬ ਹੋ ਜਾਂਦੇ ਆ। ਇਹ ਫਰਾਈ ਕਰਨੇ ਜਿਹੜੇ ਕਿ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਆ।
क्या लेना ਪੁੱਤਰ?
ਸਬਜ਼ੀ ਵਾਲੀ ਨਾ। ਕਸਟਮਰ ਕਨਫਿਊਜ਼ ਹੋ ਜਾਂਦੇ ਆ।
ਤੇ ਗਾਇਸ, ਕਈ ਵਾਰੀ ਨਾ ਸਾਡੇ ਕੋਲ ਮਤਲਬ ਕਸਟਮਰ ਆਉਂਦਾ ਤਾਂ ਉਹ ਵਿਚਾਰਾ ਨਾ ਕਨਫਿਊਜ਼ ਹੋ ਜਾਂਦਾ ਆ ਕਿ ਮੈਂ ਵੈਜ ਮੋਮੋਸ ਲਵਾਂ ਜਾਂ ਨੋਨ ਵੈਜ ਲਵਾਂ, ਹੈ ਨਾ। ਤੇ ਫਿਰ ਉਹਨੇ ਨਾ ਕਸਟਮਰ ਨੇ ਮੈਨੂੰ 40 ਰੁਪਏ ਕਰਤੇ ਸੀ, ਕਹਿੰਦਾ, "ਦੀਦੀ, ਮੈਨੂੰ 40 ਰੁਪਏ ਵਾਲੇ ਜਿਹੜੇ ਮੋਮੋਸ ਆ ਉਹ ਕਰ ਦਿਓ।" ਤੇ ਮੈਂ ਉਹਨੂੰ ਵੈਜ ਮੋਮੋਸ ਕਰਤੇ, ਕਿਉਂਕਿ ਜਿਹੜੇ ਸਾਡੇ ਵੈਜ ਮੋਮੋਸ ਆ ਉਹ ਅਸੀਂ 40 ਰੁਪਏ ਪਲੇਟ ਲਗਾਉਂਦੇ ਹਾਂ। ਤੇ ਇੱਧਰ ਅਸੀਂ ਨਾ, ਹੈ ਨਾ, ਉਹਨੂੰ 40 ਰੁਪਏ ਵਾਲੇ ਮੋਮੋਸ ਜਿਹੜੇ ਪੈਕ ਕਰਕੇ ਦਿੰਦੇ ਪਏ ਸੀ। ਤੇ ਗਾਇਸ, ਇੱਧਰ ਨਾਲੇ ਹੀ ਬਾਰਿਸ਼ ਆ ਗਈ ਸੀਗੀ ਤੇ ਪਰ ਸਾਨੂੰ ਤੇ ਚਲੋ ਕੋਈ ਗੱਲ ਨਹੀਂ, ਅਸੀਂ ਤੇ ਆਹ ਨਾ ਅੰਬਰੇਲਾ ਲਗਾਇਆ ਸੀਗਾ। ਤੇ ਫਿਰ ਮੈਂ ਇੱਧਰ ਪੁੱਛਦੀ ਪਈ ਤੁਹਾਨੂੰ ਸੌਸ ਕਿਹੜੀ ਚਾਹੀਦੀ, ਤੇ ਕਹਿੰਦੇ ਮੈਨੂੰ ਇਕੱਲੀ ਤਿੱਖੀ ਸੌਸ ਪਾ ਦਿਓ ਐਂਡ ਨਾਲ ਮਿਓਨੀਸ ਵੀ ਪਾ ਦਿਓ। ਤਾਂ ਅਸੀਂ ਜਿਹੜਾ ਮਤਲਬ ਵੀ ਉਹ ਪਾਰਸਲ ਮਤਲਬ ਮੋਮੋਜ਼ ਆ ਉਹ ਪੈਕ ਕਰਕੇ ਤੇ ਕਸਟਮਰ ਨੂੰ ਦੇ ਦਿੱਤੇ ਸੀਗੇ। ਤੇ ਇੱਧਰ ਮੈਂ ਫਰਾਈ ਕਰਦੀ ਪਈ ਸੀ ਸਪਰਿੰਗ ਰੋਲ, ਤੇ ਨਾਲੇ ਉੱਧਰ ਜਿਹੜੀ ਕਿ ਬਾਰਿਸ਼ ਆ ਗਈ ਸੀਗੀ ਤੇ ਇੱਕਦਮ ਬਾਰਿਸ਼ ਆ ਗਈ ਤੇ ਅਸੀਂ ਹੈ ਨਾ ਕੀ ਕਹਿੰਦੇ ਪਿਛਲੀ ਵਾਰੀ ਵੀ ਇੱਦਾਂ ਹੀ ਆ ਗਈ, ਤੇ ਜਿਹਦੇ ਕਰਕੇ ਬਾਰਿਸ਼ ਕਰਕੇ ਨਾ ਸਾਡੇ Stall ਦੀਆਂ ਕਈ ਚੀਜ਼ਾਂ ਜਿਹੜੀਆਂ ਸੀ ਖਰਾਬ ਹੋ ਗਈਆਂ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ। ਸੋ ਇਸ ਕਰਕੇ ਕੀ ਆਪਾਂ ਆਪਣੇ Stall 'ਤੇ ਜਿਹੜਾ ਕੀ ਆ ਛੱਤਰੀ ਲੈ ਆਏ ਆ। ਐਂਡ ਹੈ ਨਾ ਛੱਤਰੀ ਅਸੀਂ ਵੈਸੇ ਡੇਲੀ ਲਗਾਉਂਦੇ ਆ, ਕਿਉਂਕਿ ਉੱਪਰੋਂ ਨਾ ਫੁੱਲ ਜਿਹੇ ਕਿਰਦੇ ਰਹਿੰਦੇ ਆ, ਕਦੀ ਕਦੀ ਹਨੇਰੀ ਜਿਹੀ ਆ ਜਾਂਦੀ ਹੈ ਨਾ, ਉਹਦੇ ਕਰਕੇ ਸਾਰੇ ਕੜਾਹੀ ਵਿੱਚ ਕਿਰਦੇ ਰਹਿੰਦੇ ਸੀ, ਤਾਂ ਤਾਂ ਕਰਕੇ ਅਸੀਂ ਕੀ ਆਪਾਂ ਛੱਤਰੀ ਲੈ ਆਏ ਕਿ ਆਪਾਂ ਇਹ ਚੀਜ਼ ਤੋਂ ਮਤਲਬ ਵੀ ਬਚ ਸਕੀਏ, ਆਪਣੀਆਂ ਚੀਜ਼ਾਂ ਜਿਹੜੀਆਂ ਬਚਾ ਸਕੀਏ। ਤੇ ਵੈਸੇ ਇਹ ਲਗਾਉਣ ਨਾਲ ਨਾ ਗਰਮੀ ਬੜੀ ਹੋ ਜਾਂਦੀ ਹੈ ਇੱਧਰ ਉੱਧਰ, ਤੇ ਵੈਸੇ ਵੀ ਬੜੀ ਹੁਮਸ ਜਿਹੀ ਹੋਈ ਪਈ ਸੀ, ਕਿਉਂਕਿ ਬਾਰਿਸ਼ ਆ ਕੇ ਫਿਰ ਬੰਦ ਹੋ ਗਈ ਸੀ ਤੇ ਇਹਦੇ ਕਰਕੇ ਨਾ ਬੜੀ ਹੁਮਸ ਜਿਹੀ ਹੋਈ ਪਈ ਸੀ, ਪਰ ਸਾਨੂੰ ਮਜਬੂਰੀ ਹੀ ਲਾਉਣੀ ਤੇ ਪੈਣੀ ਸੀ। ਤੇ ਗਾਇਸ ਬਾਕੀ ਆਪਣੀ ਲੋਕੇਸ਼ਨ ਦਾ ਤੁਹਾਨੂੰ ਪਤਾ ਹੀ ਹੈ, sector 68 Mohali near forest complex, ਉਹਦੇ ਫਰੰਟ ਸਾਈਡ 'ਤੇ ਜੀ ਕੀ ਹੈ ਜੀ ਆਪਣਾ ਮੇਰਾ ਤੇ ਮੇਰੀ ਮੰਮੀ ਦਾ ਜਿਹੜਾ ਕਿ Stall ਲੱਗਦਾ ਆ। ਤੇ ਇੱਥੇ ਆਪਣੇ ਕੋਲ ਹੈ ਨਾ ਹਜੇ ਕਾਫੀ ਕੁਛ ਸਮਾਨ ਰਹਿ ਗਿਆ ਸੀਗਾ, ਬਾਰਿਸ਼ ਹੋਣ ਕਰਕੇ ਤੇ ਕਸਟਮਰ ਆਉਣਾ ਬੰਦ ਹੋ ਗਏ ਸੀਗੇ, ਤੇ ਬਾਕੀ ਸਾਰੇ ਜਾਣੇ ਆਪਣਾ ਆਪਣਾ ਜਿਹੜਾ Stall ਕੀ ਲਾ ਕੇ ਬੈਠੇ ਸੀਗੇ ਹੈ ਨਾ। ਤੇ ਆਪਾਂ ਵੀ ਆਪਣੀਆਂ ਆਪਣੀਆਂ ਜਿਹੜੀਆਂ ਚੀਜ਼ਾਂ ਕੀ ਵੇਚਦੇ ਪਏ ਸੀ। ਤੇ ਇੱਧਰ ਆਪਣੇ ਕੋਲ ਕਸਟਮਰ ਆ ਗਏ ਸੀ, ਇਹਨਾਂ ਨੂੰ ਚਾਹੀਦੇ ਫਰੈਂਚ ਫਰਾਈਜ਼। ਤੇ ਗਾਇਸ ਆਪਣੇ ਕੋਲ ਜਿਹੜੇ ਫਰੈਂਚ ਫਰਾਈਜ਼ ਹੁੰਦੀ ਆ ਉਹ 50 ਰੁਪਏ ਦੀ ਪਲੇਟ ਹੁੰਦੀ ਆ ਤੇ ਹਾਫ 30 ਰੁਪਏ ਦੀ ਹੁੰਦੀ ਆ। ਸੋ ਇਹ ਫਰੈਂਚ ਫਰਾਈਜ਼ ਦੇ ਵਿੱਚ ਨਾ ਅਸੀਂ ਲੋਡਡ ਫਰਾਈਜ਼ ਵੀ ਸਟਾਰਟ ਕੀਤੀਆਂ ਸੀਗੀਆਂ, ਤੇ ਫਿਲਹਾਲ ਹਜੇ ਆਪਾਂ ਬੰਦ ਕਰ ਦਿੱਤੀਆਂ ਕਿਉਂਕਿ ਕਸਟਮਰ ਨੇ ਔਡਰ ਲੈਣਾ ਬੰਦ ਕਰ ਦਿੱਤਾ ਸੀ। ਸੋ ਹੁਣ ਉਹ ਵੀ ਅਸੀਂ ਜਲਦੀ ਤੋਂ ਜਲਦੀ ਸਟਾਰਟ ਕਰਾਂਗੇ। ਲੋਡਡ ਫਰਾਈਜ਼ ਵਿੱਚ ਅਸੀਂ ਸੋਸਸ ਵਗੈਰਾ ਪਾ ਕੇ ਦਿੰਦੇ ਹਾਂ ਤਾਂ ਬਹੁਤ ਜ਼ਿਆਦਾ ਯੰਮੀ ਬਣਦੀਆਂ ਆ। ਸੋ ਤੁਸੀਂ ਵੀ ਇੱਕ ਵਾਰੀ ਆ ਕੇ ਸਾਡੇ Stall 'ਤੇ ਵਿਜ਼ਿਟ ਕਰੋ ਤੇ ਸਾਰੀਆਂ ਚੀਜ਼ਾਂ ਟਰਾਈ ਕਰੋ। ਤੇ ਗਾਇਸ ਇੱਧਰ ਨਾ ਫਰੈਂਚ ਫਰਾਈਜ਼ ਦਾ ਔਡਰ ਆ ਗਿਆ ਸੀ, ਤੇ ਉਹ ਜਿਹੜੇ ਪਿੱਛੇ ਦੀਦੀ ਖਲੋਤੇ ਉਹ ਕਹਿੰਦੇ ਮੈਨੂੰ ਵੀ ਕਰ ਦਿਓ ਫਰੈਂਚ ਫਰਾਈਜ਼। ਫਿਰ ਇੱਧਰ ਤਿੰਨ ਬਰਗਰ ਵੀ ਆ ਗਏ, ਨਾਲੇ ਸਪਰਿੰਗ ਰੋਲ ਆ ਗਏ ਤੇ ਨਾਲੇ ਮੋਮੋਜ਼ ਆ ਗਏ। ਤੇ ਮੈਂ ਇੱਕਦਮ ਕਨਫਿਊਜ਼ ਹੋ ਗਈ ਕਿ ਪਹਿਲਾਂ ਕਿਹੜੀ ਚੀਜ਼ ਫਰਾਈ ਕਰਾਂ ਹੈ ਨਾ। ਤੇ ਫਿਰ ਮੈਂ ਕੀ ਕੀਤਾ, ਜਿਹੜੇ ਪਹਿਲਾਂ ਪਹਿਲਾਂ ਕਸਟਮਰ ਆਏ ਸੀ ਉਹਨਾਂ ਨੂੰ ਮੈਂ ਚੀਜ਼ਾਂ ਮਤਲਬ ਫਰਾਈ ਕਰਕੇ ਦੇ ਗਈ, ਕਿਉਂਕਿ ਦੋ ਜਣੇ ਤਾਂ ਫਰੈਂਚ ਫਰਾਈਜ਼ ਵਾਲੇ ਸੀਗੇ ਤੇ ਇੱਕ ਕਸਟਮਰ ਆਇਆ ਸੀ, ਉਹਨਾਂ ਨੂੰ ਤਿੰਨ ਬਰਗਰ ਚਾਹੀਦੇ ਸੀਗੇ, ਰੋਲ ਚਾਹੀਦੇ ਸੀ, ਮੋਮੋਸ ਚਾਹੀਦੇ ਸੀਗੇ। ਫਿਰ ਉਹਨਾਂ ਟਾਈਮ ਮੈਂ ਆਪਣੇ ਜਿਹੜੇ ਇੱਧਰ ਬਰਗਰ ਸੀ ਉਹ ਟੋਸਟ ਕਰ ਲਏ ਸੀ ਤੇ ਉੱਧਰ ਮੈਂ ਫਰੈਂਚ ਫਰਾਈਜ਼ ਪਾ ਕੇ ਤੇ ਉਹ ਦੀਦੀ ਦਾ ਪਿੱਛੇ ਔਡਰ ਲਗਾ ਰਹੀ ਸੀਗੀ। ਤੇ ਆਪਣੇ ਕੋਲ ਗਾਇਸ ਆਹ ਵਾਲਾ ਹੀ ਬਰਗਰ ਮਿਲਦਾ ਆ, ਫਰਾਈ ਵਾਲਾ ਬਰਗਰ ਨਹੀਂ ਮਿਲਦਾ। ਸਾਡਾ ਬਰਗਰ ਦਾ ਰੇਟ ਬਹੁਤ ਹੀ ਜ਼ਿਆਦਾ ਘੱਟ ਆ, ਅਸੀਂ 30 ਰੁਪਏ ਦਾ ਬਰਗਰ ਲਗਾਉਂਦੇ ਹਾਂ ਨਿਊਡਲ ਵਾਲਾ। ਤੇ ਤੁਸੀਂ ਬਾਕੀ ਕਿਤੇ ਵੀ ਟਰਾਈ ਕਰ ਲਓ, ਤੁਹਾਨੂੰ 30 ਰੁਪਏ ਦਾ ਕਿਤੇ ਵੀ ਨਹੀਂ ਮਿਲਣਾ। ਤੇ ਆਪਣੀ ਟਿੱਕੀ ਵੀ ਜਿਹੜੀ ਹੋਮਮੇਡ ਹੁੰਦੀ ਆ। ਤੇ ਆਪਣਾ ਆਪਾਂ ਇੱਧਰ ਜਿਹੜੇ ਫਰੈਂਚ ਫਰਾਈਜ਼ ਸੀ ਜਿਹੜੇ ਪੈਕ ਕਰਕੇ ਦਿੰਦੇ ਪਏ ਸੀਗੇ ਕਸਟਮਰ ਨੂੰ।
ਤੇ ਗਾਇਸ, ਇੱਧਰ ਵੀ ਮੰਮੀ ਨੇ I think role ਜਿਹੜੇ ਹੀ ਕਿ ਪਤਾ ਨਹੀਂ ਮੋਮੋਜ਼ ਹੀ ਕਿ ਪੈਕ ਕਰਕੇ ਤੇ ਦੇਈ ਜਾਂਦੇ ਕਸਟਮਰ ਨੂੰ, ਕਿਉਂਕਿ ਇੱਕਦਮ ਰਸ਼ ਪੈ ਗਿਆ ਸੀਗਾ ਸਾਡੇ ਕੋਲ। ਕਿਸੇ ਨੂੰ ਮੋਮੋਜ਼ ਚਾਹੀਦੇ, ਕਿਸੇ ਨੂੰ ਰੋਲ, ਹੈ ਨਾ। ਤੇ ਮੈਂ ਤਾਂ ਚਲੋ ਨਹੀਂ ਕਨਫਿਊਜ਼ ਨਹੀਂ ਹੁੰਦੀ, ਮੰਮਾ ਕਦੇ ਕਦੇ ਹੋ ਜਾਂਦੇ ਆ, ਕਿਉਂਕਿ ਫਿਰ ਤੁਹਾਨੂੰ ਪਤਾ ਹੀ ਆ। ਤੇ ਗਾਇਸ, ਇੱਧਰ ਨਾ ਹੈ ਨਾ ਆਪਾਂ ਫਰੈਂਚ ਫਰਾਈ ਜਿਹੜੇ ਕਿ ਮੈਂ ਪੈਕ ਕਰਦੀ ਪਈ ਸੀ ਤੇ ਨਾਲੇ ਉੱਧਰ ਮੈਂ ਹੋਰ ਇੱਕ ਪਲੇਟ ਪਾਤੀ। ਤੇ ਉਹ ਦੀਦੀ ਕਹਿੰਦੇ ਕਿ ਦੀਦੀ ਜਲਦੀ ਕਰ ਦਿਓ, ਬਾਰਿਸ਼ ਹੁੰਦੀ ਪਈ ਆ ਤੇ ਮੈਂ ਜਲਦੀ ਜਲਦੀ ਆਪਣੇ ਘਰ ਜਾਵਾਂ, ਹੈ ਨਾ। ਤੇ ਗਾਇਸ, ਇੱਧਰ ਆਪਣੇ ਜਿਹੜੇ ਫਰੈਂਚ ਫਰਾਈਜ਼ ਸੀ ਜਿਹੜੇ ਮੈਂ ਕੀ ਕਰਤਾ, ਫਰਾਈ ਕਰਤੇ ਸੀਗੇ। ਸੋ ਹੁਣ ਮੈਂ ਬਣਾਉਂਦੀ ਪਈ ਹਾਂ ਬਰਗਰ। ਤੇ ਗਾਇਸ, ਆਹ ਜਿਹੜੀ ਹਰੀ ਚਟਨੀ ਹੁੰਦੀ ਹੈ ਮਿੰਟ ਤੇ ਗ੍ਰੀਨ, ਹੈ ਨਾ, ਹਰੀ ਮਿਰਚ ਦੀ ਹੁੰਦੀ ਆ, ਤੇ ਆਪਣੀ ਜਿਹੜੀ ਮਿੱਠੀ ਚਟਨੀ ਹੁੰਦੀ ਆ ਉਹ ਵੀ ਗੁੜ ਤੇ ਸ਼ੱਕਰ ਦੀ ਹੁੰਦੀ ਆ। ਸੋ ਸਾਰੀਆਂ ਚੀਜ਼ਾਂ ਹੈ ਨਾ ਆਪਾਂ ਘਰੇ ਹੀ ਬਣਾਉਂਦੇ ਹਾਂ। ਤੇ ਗਾਇਸ, ਹੁਣ ਅਸੀਂ ਐਡ ਕਰਾਂਗੇ ਚਿਕਨ ਰੋਲ ਤੇ ਐਗ ਰੋਲ ਤੇ ਚਿਕਨ ਵਾਲੇ ਨਿਊਡਲ ਹੋ ਗਏ, ਐਗ ਨਿਊਡਲ ਹੋ ਗਏ, ਕਿਉਂਕਿ ਹੁਣ ਸਾਵਣ ਦਾ ਮਹੀਨਾ ਖਤਮ ਹੋ ਜਾਣਾ ਆ। ਸੋ ਆਹ ਇੱਕ ਚੀਜ਼ ਹੀ ਅਜੇ ਚਲਾਈ ਸੀ ਚਿਕਨ ਮੋਮੋਸ, ਤੇ ਆਪਾਂ ਹੁਣ ਉਹ ਵੀ ਜਲਦੀ ਤੋਂ ਜਲਦੀ ਆਪਣੇ ਮੈਨਿਊ 'ਚ ਕੀ ਆ ਲੈ ਕੇ ਆਵਾਂਗੇ। ਤੇ ਗਾਇਸ, ਇਹ ਕਹਿੰਦੇ ਪਏ ਸੀ ਕਿ ਤੁਸੀਂ ਗ੍ਰੀਨ ਸੌਸ ਲਾਤੀ, ਮੈਨੂੰ ਤੇ ਮਿੱਠੇ ਮੋਮੋ, ਮਿੱਠੇ ਬਰਗਰ ਚਾਹੀਦੇ ਸੀ, ਕਿਉਂਕਿ ਬੱਚਿਆਂ ਨੇ ਖਾਣੇ ਸੀਗੇ ਇਸ ਕਰਕੇ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਟੈਨਸ਼ਨ ਨਾ ਲਵੋ, ਸਾਡੀ ਜਿਹੜੀ ਗ੍ਰੀਨ ਵਾਲੀ ਸੌਸ ਹੁੰਦੀ ਆ ਇੰਨੀ ਸਪਾਈਸੀ ਨਹੀਂ ਹੁੰਦੀ, ਤੇ ਮੈਂ ਫਿਰ ਵੀ ਇਹਦੇ ਉੱਤੇ ਜਿਹੜੀ ਕੀ ਆ ਮਿੱਠੀ ਚਟਨੀ ਲਗਾ ਦਿੰਦੀ ਹਾਂ ਅਗਰ ਬੱਚਿਆਂ ਨੇ ਖਾਣੇ ਆ। ਤੇ ਗਾਇਸ, ਫਿਰ ਮੈਂ ਥੋੜ੍ਹੀ ਥੋੜ੍ਹੀ ਹੈ ਨਾ ਕੈਚਅਪ ਪਾਤੀ ਤੇ ਜਿਹੜੀ ਘਰ ਦੀ ਬਣੀ ਹੋਈ ਸੌਸ ਸੀ ਉਹ ਲਗਾਤੀ, ਜਿਹਦੇ ਕਰਕੇ ਕਿ ਮੈਂ ਮਿੱਠੇ ਮਿੱਠੇ ਜਿਹੜੇ ਬਰਗਰ ਬਣਾਤੇ ਕਿ ਤਾਂ ਕਿ ਬੱਚਿਆਂ ਨੂੰ ਮਿਰਚਾਂ ਨਾ ਲੱਗਣ। ਤੇ ਗਾਇਸ, ਇੱਧਰ ਅਸੀਂ ਐਡ ਕਰਦੇ ਪਏ ਸੀਗੇ ਨਿਊਡਲ। ਤੇ ਗਾਇਸ, ਬਾਕੀ ਤੁਹਾਨੂੰ ਪਤਾ ਹੀ ਆ ਹੈ ਨਾ, ਜਲਦੀ ਜਲਦੀ ਫਿਰ ਕਸਟਮਰ ਆਈ ਜਾਂਦੇ ਸੀ ਤੇ ਫਿਰ ਆਪਾਂ ਵੀ ਜਲਦੀ ਜਲਦੀ ਆਪਣਾ ਜਿਹੜਾ ਕੀ ਸਮਾਨ ਲਗਾਈ ਜਾਂਦੇ ਸੀਗੇ। ਤੇ ਪਿੱਛੇ ਵੀ ਕਸਟਮਰ ਬੈਠੇ ਸੀਗੇ, ਉਹਨਾਂ ਨੂੰ ਵੀ ਵੈਜ ਮੋਮੋਸ ਤੇ ਨੋਨ ਵੈਜ ਮੋਮੋਸ ਚਾਹੀਦੇ ਸੀਗੇ, ਤੇ ਉਹ ਵੀ ਵਿਚਾਰੇ ਵੇਟ ਕਰੀ ਜਾਂਦੇ ਸੀ ਕਿ ਜਲਦੀ ਦੇ ਦਿਓ, ਭੁੱਖ ਬਹੁਤ ਜ਼ਿਆਦਾ ਲੱਗੀ ਆ। ਉੱਤੋਂ ਬਾਰਿਸ਼ ਆ ਗਈ ਬਈ ਇੰਨੀ ਜ਼ੋਰ ਨਾਲ, ਫਿਰ ਵਿਚਾਰਿਆਂ ਨੂੰ ਉੱਧਰ ਬਹਿਣਾ ਪਿਆ ਦੂਜੀ ਸਾਈਡ 'ਤੇ। ਤੇ ਗਾਇਸ, ਕੱਲ੍ਹ ਵੀ ਇੱਕ ਹੈ ਨਾ ਇੱਕ ਦੋ ਕਸਟਮਰ ਆਏ ਸੀਗੇ ਤੇ ਉਹਨਾਂ ਨੇ ਫਸਟ ਟਾਈਮ ਸਾਡਾ ਬਰਗਰ ਟਰਾਈ ਕੀਤਾ ਸੀ ਤੇ ਸਾਨੂੰ ਰਿਵਿਊ ਵੀ ਦੇ ਕੇ ਗਏ ਜੀ, ਤੁਹਾਡੇ ਬਰਗਰ ਵਰਗਾ ਅਸੀਂ ਬਰਗਰ ਕਿਤੇ ਹੀ ਨਹੀਂ ਖਾਧਾ ਤੇ ਇੰਨਾ ਟੇਸਟੀ, ਇੰਨਾ ਯੰਮੀ ਬਰਗਰ ਆ ਨਾ। ਤੇ ਗਾਇਸ, ਇੱਦਾਂ ਹੀ ਸਾਰੇ ਜਣੇ ਪਲੀਜ਼ ਸਪੋਰਟ ਕਰਿਆ ਕਰੋ, ਮੈਨੂੰ ਬਹੁਤ ਵਧੀਆ ਲੱਗਦਾ। ਮੈਂ ਤੇ ਮੇਰੀ ਮੰਮੀ ਇੰਨੀ ਮਿਹਨਤ ਕਰਦੇ ਹਾਂ ਤੇ ਘਰੇ ਵੀ ਸਾਡੀ ਪੂਰੀ ਫੈਮਿਲੀ ਲੱਗੀ ਹੁੰਦੀ ਆ, ਮੇਰੀ ਸਿਸਟਰ, ਮੇਰਾ ਬ੍ਰਦਰ, ਹੈ ਨਾ, ਸਾਰੇ ਜਣੇ ਅਸੀਂ ਸਵੇਰੇ ਉੱਠ ਕੇ ਜਲਦੀ ਜਲਦੀ ਆਪਣਾ ਜਿਹੜਾ ਕੰਮ ਖਤਮ ਕਰਕੇ ਤੇ ਸ਼ਾਮੀ ਅਸੀਂ ਜਿਹੜਾ ਕੀ ਆ Stall 'ਤੇ ਆ ਜਾਂਦੇ ਹਾਂ। ਤੇ ਰਾਤੀ ਸਾਨੂੰ ਕਦੀ ਕਦੀ ਹੈ ਨਾ 11-12 ਵੱਜ ਜਾਂਦੇ ਆ, ਤੇ ਮੰਡੀ ਵਾਲੇ ਦਿਨ ਤੇ ਅਸੀਂ ਬਹੁਤ ਜ਼ਿਆਦਾ ਲੇਟ ਹੋ ਜਾਂਦੇ ਹਾਂ, ਜਿਹਦੇ ਕਰਕੇ ਸਾਨੂੰ 1-1:30 ਵਜੇ ਸਾਨੂੰ ਨਾ ਰੋਟੀ ਖਾਣੀ ਪੈਂਦੀ ਜਾ ਕੇ ਘਰੇ। ਤੇ ਗਾਇਸ, ਕਦੀ ਕਦੀ ਪੂਰੀ ਰਾਤ ਨੀਂਦ ਹੀ ਨਹੀਂ ਆਉਂਦੀ ਤੇ ਫਿਰ ਸਵੇਰੇ 4 ਵਜੇ ਨੀਂਦ ਆਉਂਦੀ ਜਾ ਕੇ। ਤੇ ਗਾਇਸ, ਅਸੀਂ ਬਹੁਤ ਜ਼ਿਆਦਾ ਮਿਹਨਤ ਕਰਦੇ, ਪਲੀਜ਼ ਸਪੋਰਟ ਕਰਿਆ ਕਰੋ, ਪਲੀਜ਼ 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 ਇੱਕ ਲਾਈਕ ਹੀ ਕਰ ਦਿਆ ਕਰੋ ਤੇ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ।
ਤੇ ਬਾਕੀ ਗਾਇਸ, ਇੱਦਾਂ ਹੀ ਅਸੀਂ ਵੀਡੀਓ ਬਣਾਉਂਦੇ ਰਿਹਾ ਕਰਾਂਗੇ। ਤੇ ਇੱਧਰ ਨਾਲ ਦੀ ਨਾਲ ਹੀ ਮੈਨੂੰ ਇੱਕ ਪਲੇਟ ਕੁਰਕੁਰੇ ਮੋਮੋਜ਼ ਦਾ ਆਰਡਰ ਆ ਗਿਆ ਸੀ ਤੇ ਕਸਟਮਰ ਇਹ ਵੀ ਬਹੁਤ ਜ਼ਿਆਦਾ ਪਸੰਦ ਕਰਦੇ ਆ, ਤੇ ਕਿਉਂਕਿ ਸਾਡੇ ਤੋਂ ਸਿਵਾਏ ਇਹ ਵਾਲੇ ਕੁਰਕੁਰੇ ਮੋਮੋਜ਼ ਦਾ ਕੋਈ ਵੀ ਨਹੀਂ ਲਗਾਉਂਦਾ ਸਾਡੇ ਇੱਧਰ ਲਾਗੇ ਛਾਗੇ ਜਿਹੜੇ Stall 'ਤੇ ਆ। ਬਾਹਰ ਤਾਂ ਚਲੋ ਮਿਲਦੇ ਹੋਣੇ ਆ, ਬਾਹਰ ਫਿਰ ਮਹਿੰਗੇ ਵੀ ਮਿਲਦੇ ਹੋਣੇ ਆ। ਅਸੀਂ ਰੇਟ ਓਨਾ ਕੁ ਰੱਖਿਆ ਜਿੰਨਾ ਕੁ ਮਤਲਬ ਕਸਟਮਰ ਵੀ ਖਾ ਲਏ, ਹੈ ਨਾ। ਤੇ ਆਪਾਂ ਓਨਾ ਕੁ ਰੇਟ ਰੱਖਿਆ ਸਾਰੀਆਂ ਚੀਜ਼ਾਂ ਦੇ, ਅਸੀਂ ਕੋਈ ਚੀਜ਼ ਦਾ ਇੰਨਾ ਮਹਿੰਗਾ ਰੇਟ ਨਹੀਂ ਰੱਖਿਆ। ਸੋ ਪਲੀਜ਼ ਮੇਰੀ ਵੀਡੀਓ ਵੇਖ ਕੇ ਜ਼ਰੂਰ ਵਿਜ਼ਿਟ ਕਰਿਓ। ਤੇ ਗਾਇਸ, ਇੱਧਰ ਵੀ ਦੇਖੋ ਬਾਰਿਸ਼ ਹੁੰਦੀ ਪਈ ਸੀ ਤੇ ਸਾਰਾ ਹੈ ਨਾ ਕੰਮ ਖਰਾਬ ਕਰੀ ਜਾਂਦੀ। ਬਾਰਿਸ਼ ਆ ਕੇ ਬੰਦ ਹੋ ਜਾਂਦੀ, 5 ਮਿੰਟ ਆਉਂਦੀ, ਫਿਰ ਬੰਦ ਹੋ ਜੇ, ਫਿਰ ਆ ਜੇ, ਫਿਰ ਬੰਦ ਹੋ ਜੇ, ਤੇ ਇਹਦੇ ਕਰਕੇ ਕਿ ਜਿਹੜਾ ਮਤਲਬ ਵੀ ਬੜੀ ਗਰਮੀ ਜਿਹੀ ਲੱਗਣ ਲੱਗ ਗਈ। ਤੇ ਗਾਇਸ, ਇੱਧਰ ਆਪਣਾ ਵੀ ਹਜੇ ਕਿੰਨਾ ਸਮਾਨ ਪਿਆ ਸੀਗਾ ਤੇ ਉਹ ਦੇਖੋ ਵਿਕਾਸ ਨੇ ਪਿੱਛੇ ਲਗਾ ਲਈ ਕਿਉਂਕਿ ਉਹਦੇ ਕੋਲ ਕੁਛ ਹੈ ਨਹੀਂ ਢੱਕਣ ਲਈ, ਤੇ ਉਹਨੇ ਆਪਣੀ ਉੱਥੇ ਜਗ੍ਹਾ ਜਿਹੀ ਬਣਾ ਲਈ ਤੇ ਚਲੋ ਵਧੀਆ ਗੱਲ ਆ। ਤੇ ਗਾਇਸ, ਆ ਮੇਰਾ ਭਰਾ, ਇਹਦੇ ਤਰਲੇ ਮਾਰਨੇ ਪੈਂਦੇ ਆ, ਪ੍ਰੋ ਵੀਡੀਓ ਬਣਾ ਦੇ। ਤੇ ਗਾਇਸ, ਬਾਕੀ ਕਰਦੇ ਸੀ ਵੀਡੀਓ ਦਾ ਇੱਥੇ ਹੀ ਐਂਡ ਤੇ ਮਿਲਾਂਗੇ ਨਵੀਂ ਵੀਡੀਓ 'ਚ। ਬਾਕੀ ਮੇਰੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਕਰ ਦਿਓ ਤੇ ਬਾਏ ਬਾਏ, ਧਿਆਨ ਰੱਖਿਓ ਸਾਰੇ ਜਣੇ। ਸੋ ਮਿਲਦੇ ਹਾਂ ਇੱਕ ਨਿਊ ਵੀਡੀਓ 'ਚ।